ਮਨਰੇਗਾ ਮਜ਼ਦੂਰਾਂ ਦਾ ਜਿਹੜਾ ਇੱਕ ਤਾਂ ਬੁਨਿਆਦੀ ਹੱਕ ਆ ਬਿਲਕੁਲ ਹੀ ਖੋਲਿਆ ਜਿਵੇਂ ਕੰਮ ਮੰਗਦੇ ਸੀ ਇਹ ਹੁਣ ਕੰਮ ਦੇ ਆਧਾਰ ਤੇ ਨਹੀਂ ਸਿਰਫ ਉਹ ਤੈਅ ਕਰੂ ਕੇਂਦਰ ਤੈਅ ਕਰੂਗੀ ਵੀ ਕਦੋਂ ਕੰਮ ਦੇਣਾ ਕਿਹੜੇ ਸੁੱਬੇ 'ਚ ਕੰਮ ਦੇਣਾ ਤੇ ਇਹਨਾਂ ਦਾ ਉਹ ਬੁਨਿਆਦੀ ਹੱਕ ਵੀ ਖੋਲਿਆ ਜਿਹੜੇ 125 ਦਿਨਾਂ ਦਾ ਵੀ ਇਹਨਾਂ ਨੇ ਉਹ ਕਰਿਆ ਵੀ ਬਸ ਇੱਕ ਸਾਨੂੰ ਬੰਦਸਤਾ ਜਿਹਾ ਦੇ ਤਾਂ ਉਹਦੇ ਵਿੱਚ ਕੀ ਆ ਉਹ ਸਾਰਾ ਅਧਿਕਾਰ ਹੀ ਖੋਲਿਆ ਮਨਰੇਗਾ ਵਰਕਰਾਂ ਤੋਂ ਤੇ ਹੁਣ ਅਸੀਂ ਇਹਨੂੰ ਇਹਨੂੰ ਮਨਰੇਗਾ ਜਿਹੜੀ ਸਾਡੀ ਨੂੰ ਬਹਾਲ ਵੀ ਹੋਣੀ ਚਾਹੀਦੀ ਆ ਤੇ ਇਹਦੀਆਂ ਕਮੀਆਂ ਦੂਰ ਕਰੀਆਂ ਜਾ ਸਕਦੀਆਂ ਸੀ ਜਿਹੜੀਆਂ ਇਹਦੇ 'ਚ ਕਮੀਆਂ ਨੇ ਮਨਰੇਗਾ ਦੇ ਐਕਟ ਦੇ ਵਿੱਚ ਪਰ ਇਹਨਾਂ ਨੇ ਤਾਂ ਮਨਰੇਗਾ ਨੂੰ ਖਤਮ ਕਰਤਾ ਸਭ ਤੋਂ ਹੇਠਲਾ ਵਰਗਾ ਜਿਹੜਾ ਸਾਡਾ ਉਹਦੇ ਤੇ ਡਾਕਾ ਮਾਰਿਆ ਕੇਂਦਰ ਸਰਕਾਰ ਨੇ ਜੀ ਨੇ ਤੁਹਾਡੇ ਨਾਲ ਕੋਈ ਪਲੈਨਿੰਗ ਕਰਨ ਲੱਗੇ ਸਰਕਾਰ ਨੇ ਕੋਈ ਰਾਬਤਾ ਕੀਤਾ ਕਿਉਂਕਿ ਤੁਹਾਡੇ ਫਰੰਟ ਸੌੜ ਕਾਫੀ ਮਜ਼ਦੂਰਾ ਨਹੀਂ ਕਫ ਜਿਹੜੇ ਕੰਮ ਕਰਦੇ ਸੀ ਮਨਰੇਗਾ ਦੇ ਵਿੱਚ ਉਹਨਾਂ ਨਾਲ ਕੋਈ ਰਾਇਸਲਾ ਨਹੀਂ ਕਿਸੇ ਨਾਲ ਕੋਈ ਰਾਬਤਾ ਨਹੀਂ ਕਰਿਆ ਜਦ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਵੀ ਆਪਣਾ ਰਾਜ ਭਾਗ ਚਲਾਉਂਦੇ ਸੀ ਤਾਂ ਉਹ ਭੇਸ ਬਦਲ ਕੇ ਜਾਂਦੇ ਸੀ ਵੀ ਕੀ ਲੋਕ ਮੇਰੇ ਰਾਜ ਭਾਗ ਤੋਂ ਖੁਸ਼ ਨੇ ਇਹ ਤਾਂ ਕੇਂਦਰ ਨੇ ਸਿੱਧਾ ਥੇਹਲੇ ਵਰਗ ਤੇ ਡਾਕਾ ਮਾਰਿਆ ਤੇ ਹੁਣ ਤੁਸੀਂ ਕੀ ਅੱਜ ਸੰਘਰਸ਼ ਕੀਤਾ ਜਿਹੜਾ ਨਾਬੇ ਜਿਹੜਾ ਡੈਮੋਕਰੇਸੀ ਆਪਣੀ ਮਨਰੇਗਾ ਨੂੰ ਬਹਾਲ ਕਰਾਉਣ ਲਈ ਤੇ ਪਿੰਡ ਪਿੰਡ ਲੋਕਾਂ ਨੂੰ ਲਾਮਬੰਦ ਕੀਤਾ ਤੇ ਨਾਬਾ ਤਸੀਲ ਦੇ ਵਿੱਚ ਤੇ ਐਸਡੀਐਮ ਨੂੰ ਮੰਗ ਪੱਤਰ ਦਵਾਂਗੇ ਤਾਂ ਕਿ ਸਾਡੀ ਮਨਰੇਗਾ ਜਿਹੜੀ ਉਹ ਮੁੜ ਬਹਾਲ ਹੋਵੇ ਜੇਕਰ ਨਹੀਂ ਬਹਾਲ ਕਰਦੀ ਸਰਕਾਰ ਆਈ ਰਹੀ ਫਿਰ ਕੀ ਕਰਾਂਗੇ ਅਸੀਂ ਫਿਰ ਵੱਡੇ ਪੱਧਰ ਤੇ ਪ੍ਰੋਗਰਾਮ ਲਿਖਾਂਗੇ ਸੁਪਾ ਕਮੇਟੀ ਦੀ ਮੀਟਿੰਗ ਕਰਾਂਗੇ ਨਹੀਂ ਅਸਲ ਚਿੱਤਾ ਹੈ ਆਪਰਾ ਦਬਰੀ ਚ ਲੈ ਕੇ ਜਾਂਦਾ ਕਾਨੂੰਨ ਰ ਅਪੀਲ ਕੀਤਾ ਪਹਿਲਾਂ ਤਾਂ ਮੰਨੇਗਾ ਮੰਨੇਗਾ ਜਿਹੜਾ ਉਹ ਬੁਨਿਆਦੀ ਹੱਕ ਦਿੰਦਾ ਸੀ ਪਿੰਡ ਨੂੰ ਪਿੰਡ ਦੇ ਮਜ਼ਦੂਰ ਨੂੰ ਪਿੰਡ ਨੂੰ ਦਿੰਦਾ ਸੀ ਕਿ ਪਿੰਡ ਚ ਬਜਟ ਬਣਦਾ ਸੀ ਲੇਬਰ ਬਜਟ ਪਿੰਡ ਚ ਬਣਦਾ ਸੀ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਉਹ ਬਲਾਕ ਤੋਂ ਜਾਂਦਾ ਸੀ ਬਲਾਕ ਤੋਂ ਜ਼ਿਲ੍ਹੇ ਚ ਜ਼ਿਲ੍ਹੇ ਤੋਂ ਸਟੇਟ ਤੋਂ ਸਟੇਟ ਤੋਂ ਉੱਪਰ ਡਿਮਾਂਡ ਆਧਾਰਤ ਇੱਕ ਸਕੀਮ ਸੀ ਯੋਜਨਾ ਸੀ ਜਿਹੜੀ ਮਨਰੇਗਾ ਕਿਸੀ ਦਾ ਹੁਣ ਜਿਹੜੀ ਹੈ ਇਹ ਡਿਮਾਂਡ ਆਧਾਰਤ ਨਹੀਂ ਹੈ ਇਹ ਕੇਂਦਰ ਦੇ ਆਪਣੇ ਹੱਥ ਚ 60 40 ਦੀ ਰੇਸ਼ੋ ਕਰਦੀ ਹੈ 60 40 ਦੀ ਰੇਸ਼ੋ ਨਾਲ ਜਿਵੇਂ ਸਾਡੇ ਬਾਕੀ ਕਾਨੂੰਨ ਨੇ ਜਿਵੇਂ ਆਯੋਸ਼ਮਾਨ ਕਾਰਡ ਸਾਡੇ ਪਹਿਲੇ ਦਿਨਾਂ ਚ ਪਹਿਲੇ ਮਹੀਨਿਆਂ ਦੋ ਮਹੀਨਿਆਂ ਚੋਂ ਖਤਮ ਹੋ ਜਾਂਦਾ ਸਪੋਜ਼ ਕਰੋ ਉਹਨਾਂ ਨੇ ਕਹਤਾ 5 ਕਰੋੜ ਰੁਪਇਆ ਤੁਹਾਨੂੰ ਪੰਜਾਬ ਨੂੰ ਦੇਣਾ ਤਾਂ 4 ਕਰੋੜ ਦੇਤਾ ਉਦੋਂ ਵੱਧ ਜਿੰਨੀ ਡਿਮਾਂਡ ਆਊਗੀ 2 ਕਰੋੜ ਦੀ ਆ ਜੇ 4 ਕਰੋੜ ਦੀ ਆ ਜੇ ਉਹ ਸੂਬੇ ਸਰਕਾਰ ਨੂੰ ਦੇਣੀ ਪੈਗੀ ਉਹ ਮਤਲਬ ਇਹ ਨਹੀਂ ਹੈਗਾ ਕਿ ਕੇਂਦਰ ਸਰਕਾਰ ਨੂੰ ਦੇਣੀ ਪਈ ਪਹਿਲਾਂ ਤਾਂ ਇਹ ਸੀਗਾ ਜੇ ਜਦੋਂ ਸਾਡੇ ਕੋਵਿਡ ਆਇਆ 78000 ਕਰੋੜ ਤੋਂ ਡਿਮਾਂਡ ਵਧਾ ਕੇ 111000 ਕਰੋੜ ਕਰਨੀ ਪਈ ਕਿਉਂਕਿ ਬੇਰੋਜ਼ਗਾਰੀ ਇਸ ਪੱਧਰ ਤੇ ਆ ਗਈ ਸੀ ਪਰ ਇੱਥੇ ਸਾਡੇ ਉਦੋਂ ਉਲਟ ਕੰਮ ਹੋ ਗਿਆ ਕਿਸੇ ਨੂੰ ਉੱਚੇ ਕਿਸੇ ਨੂੰ ਥੱਲੇ ਕੰਮ ਹੋ ਗਿਆ ਸਾਡੇ ਇੱਥੇ ਕਿ ਹੁਣ ਉਹ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਸੂਬੇ ਦੇ ਅੰਦਰ ਸੂਬੇ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਬਲਾਕਾਂ 'ਚ ਵੀ ਜਿੱਥੇ ਚਾਹਣਗੇ ਵਿਕਾਸ ਨੂੰ ਦੇਖ ਕੇ ਆਬਾਦੀ ਨੂੰ ਦੇਖ ਕੇ ਕੰਮ ਦਿੱਤਾ ਜਾਏਗਾ ਹੁਣ ਮਜ਼ਦੂਰ ਆਪਦੀ ਮਰਜ਼ੀ ਨਾਲ ਸਵੈਮਾਨ ਜਿਹੜਾ ਪਹਿਨੀ ਗੱਲ ਕੱਲਾ ਪੈਸਾ ਨਹੀਂ ਸੀਗਾ ਇਹ ਲੋਕਾਂ ਦਾ ਸਾਡੇਆਂ ਦਾ ਸਾਡੇ ਸਮਾਜ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਕਿ ਇੱਕ ਸਵੈਮਾਨ ਜਾਗਿਆ ਸੀ ਉਹਨਾਂ ਦਾ ਉਹਨਾਂ ਦੇ ਅਸ਼ਕਤੀਕਰਨ ਹੋਇਆ ਸੀ ਔਰਤਾਂ ਦਾ ਸਭ ਤੋਂ ਵੱਡੀ ਗੱਲ ਕਿ ਕਿਤੇ ਵੀ ਜਾ ਕੇ ਉਹ ਆਪਦੀ ਗੱਲ ਰੱਖਣ ਜੋਗੇ ਹੋਗੇ ਸੀਗੇ ਦੂਜੀ ਗੱਲ ਉਹਦੇ ਚ ਇਹ ਸੀਗੀ ਕਿ ਕਿਸੇ ਦੇ ਪ੍ਰਾਈਵੇਟ ਕੰਮ ਕਰਨ ਦੀ ਬਜਾਏ ਉਹਨਾਂ ਦਾ ਆਪਣਾ ਮਰਜ਼ੀ ਹੁੰਦੀ ਸੀਗੀ ਵਿਆਹ ਆ ਗਿਆ ਤੁਹਾਡੇ ਕੋਈ ਮਰਗਤ ਆ ਗਈ ਉਹਨਾਂ ਨੂੰ ਛੱਡ ਕੇ ਤੁਸੀਂ ਜਦੋਂ ਚਾਹੁੰਦੇ ਸੀ ਉਦੋਂ ਕੰਮ ਮਿਲਦਾ ਸੀਗਾ ਹੁਣ ਤਾਂ 2 ਮਹੀਨੇ ਦਾ ਸੱਟ ਤੈਨੂੰ ਬੰਦੇ ਕਰ ਦਿੱਤਾ ਤਾਂ ਬਨਿਆਦੀਆ ਕਿਤੇ ਇਹਦੇ ਨਾਲ ਖਤਮ ਹੋ ਗਿਆ ਬਨਿਆਦੀਆ ਕਿਤੇ ਨਹੀਂ ਤੁਹਾਡਾ ਇਹ ਤੁਹਾਡਾ ਖੈਰਾਤ ਮੰਗਣ ਵਾਲਾ ਕੰਮ ਹੋ ਗਿਆ ਸੂਬਾ ਸਰਕਾਰ ਜਿਹੜੀ ਆ ਪਿਛਲੇ ਸਾਲ ਚ ਆ ਜਿਹੜਾ ਸਾਡਾ ਸਾਲ ਚੱਲਦਾ 25 26 ਬੀਤੀ ਸਾਲ ਇਹ ਚ 10% ਵੀ ਹੁਣ ਤੱਕ ਸੀਗਾ ਜਿਹੜਾ ਪਾਉਣਾ ਉਹ ਨਹੀਂ ਪਾ ਸਕੀ 40% ਕਿੱਥੋਂ ਪਾਇਆ ਜਾਏਗਾ ਇਸ ਕਰਕੇ ਜਿਹੜੀ ਸਰਕਾਰ ਆ ਸਾਡੇ ਪੂਰੇ ਹਿੰਦੁਸਤਾਨ ਚ ਸੂਬੇ ਨੇ ਜਿਹੜੇ ਕਰਜ਼ਾਈ ਨੇ ਸਾਨੂੰ ਪਤਾ ਸਭ ਨੂੰ ਠੀਕ ਹੈ 10% ਨਹੀਂ ਪਾ ਸਕੀ 40% ਕਿਵੇਂ ਪਾਇਆ ਜਾਊਗਾ ਇਹ ਸੰਗੀ ਮਰੋੜਨ ਵਾਲਾ ਕੰਮ ਹੈ ਸੂਬਿਆਂ ਦਾ ਲੋਕਾਂ ਦਾ ਲੋਕਾਂ ਨੂੰ ਖੈਰਾਤ ਮੰਗਣ ਵਾਲੇ ਪਾਸੇ ਲਾਇਆ ਗਿਆ ਮਨਸ਼ਾ ਕੀ ਲੱਗਦੀ ਇਹਦੇ ਪਿੱਛੇ ਇਹਦੇ ਪਿੱਛੇ ਮਨਸਾ ਵੱਡੇ ਘਰਾਣਿਆਂ ਨੂੰ ਮੁਨਾਫਾ ਦੇਣਾ ਲੇਬਰ ਨੂੰ ਬੇਲਾ ਕਰਨਾ ਸਭ ਤੋਂ ਵੱਡੀ ਗੱਲ ਜਿਹੜਾ ਇਹਨਾਂ ਨੂੰ ਇੱਕ ਤਾਕਤ ਦੇਣੀ ਸੀ ਰਜਵਾੜਾशाही ਲੈ ਕੇ ਆਉਣ ਵਾਲਾ ਕੰਮ ਹੈ ਕਿਉਂਕਿ ਲੋਕਾਂ ਦੀ ਡੈਮੋਕ੍ਰੇਸੀ ਹੁੰਦੀ ਹੈ ਆਰਾਮ ਰਾਜ ਦੀ ਵੀ ਜੇ ਗੱਲ ਕਰਦੇ ਹੋ ਰਾਮਰਾਜ ਨੇ ਵੀ ਉਦੋਂ ਇਹ ਨਹੀਂ ਸੀਗਾ ਕਿ ਲੋਕਾਂ ਦੀ ਗੱਲ ਸੁਣੀ ਮਰਿਆਦਾ ਪਰਸ਼ੋਤਮ ਸੀ ਉਹ ਕੱਲੇ ਨਾਮ ਦਾ ਸਵਾਲ ਨਹੀਂ ਸੀਗਾ ਉੱਥੇ ਵੀ ਮਰਿਆਦਾ ਪਰਸ਼ੋਤਮ ਸੀ ਲੋਕਾਂ ਦੀ ਗੱਲ ਸੁਣੇਗੀ ਅਲੱਗ-ਅਲੱਗ ਭਾਵੇਂ ਸੀਤਾ ਜੀ ਨੂੰ ਮਤਲਬ ਅਗਨੀ ਪ੍ਰੀਖਿਆ ਦੇਣੀ ਭਈ ਭਾਵੇਂ ਉਹਨਾਂ ਨੂੰ ਬਾਅਦ ਚ ਬਲਵਾਸ ਦੇਣਾ ਪਿਆ ਉਹ ਮਰਿਆਦਾ ਸੀਗੀ ਲੋਕਾਂ ਦੀ ਡਿਮਾਂਡ ਸੀਗੀ ਕਿਸੇ ਇੱਕ ਬੰਦੇ ਦੇ ਕਹਿਣ ਤੇ ਸੀਗਾ ਇੱਥੇ ਤਾਂ ਲੋਕ ਸੜਕਾਂ ਦੇ ਉੱਤੇ ਫਿਰਦੇ ਨੇ ਲੋਕ ਤਾਂ ਰੋਜ਼ ਬਾਹਰ ਨਿਕਲੇ ਫਿਰਦੇ ਨੇ ਕਿਤੇ ਸਰਕਾਰ ਨੂੰ ਦੇਖ ਨਹੀਂ ਰਿਹਾ ਮਤਲਬ ਪਹਿਲਾਂ ਸਾਡੇ ਰਾਜਾ ਆਪਦਾ ਪੇਸ਼ਵਟਾ ਕੇ ਲੋਕਾਂ ਤੋਂ ਜਾਣਨਾ ਚਾਹੁੰਦਾ ਸੀ ਲੋਕ ਕੀ ਕਰ ਰਹੇ ਨੇ ਲੋਕ ਕੀ ਚਾਹੁੰਦੇ ਨੇ ਤੇ ਉਹਦੇ ਮੁਤਾਬਕ ਕੰਮ ਕਰਦਾ ਸੀਗਾ ਸਾਡਾ ਰਾਜਾ ਇਹ ਦੂਰ ਟੋਇਆ ਹੋਇਆ ਹੈ ਤੇ ਉਹ ਦੇਖ ਨਹੀਂ ਰਿਹਾ ਪੇਸ਼ਤਾ ਬਿਠਾਉਂਦਾ ਜਰੂਰ ਪਰ ਲੋਕਾਂ ਦੀ ਡਿਮਾਂਡ ਕੀ ਹੈ ਲੋਕ ਕੀ ਚਾਹੁੰਦੇ ਨੇ ਉਹਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਮਨਮਰਜ਼ੀ ਕਰ ਲੈ ਕਿੰਨੀ ਦੇਰ ਇਹ ਸੰਘਰਸ਼ ਇਸ ਤੋਂ ਅਗਲਾ ਸਟੈਪ ਕੀ ਹੋਊਗਾ ਇਸ ਤੋਂ ਅਗਲਾ ਸਟੈਪ ਹੋਏਗਾ ਕਿ ਜਿਹੜੀਆਂ 60 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਇੱਕ ਅਲੱਗ ਮਜ਼ਦੂਰਾਂ ਦਾ ਮਨਰੇਗਾ ਮੋਰਚਾ ਬਣਿਆ ਇਸੇ ਤਰੀਕੇ ਨਾਲ ਅਸੀਂ ਵੀ ਅਗਲੇ ਦਿਨਾਂ ਦੇ ਵਿੱਚ ਇੱਕ ਸਟੇਟ ਦੀ ਮੀਟਿੰਗ ਆ ਸਾਡੀ 3 ਤਰੀਕ ਦੀ ਉਸ ਮੀਟਿੰਗ ਤੋਂ ਬਾਅਦ ਅਸੀਂ ਫੈਸਲਾ ਕਰਕੇ ਸਟੇਟ ਦੇ ਉਹਦੇ ਵਿੱਚ ਅੱਗੇ ਜਿਹੜਾ ਵੱਡਾ ਇੱਕ ਪੰਜਾਬ ਲੈਵਲ ਦਾ ਵੱਡਾ ਜੂਨਟ ਬਣ ਰਿਹਾ ਹੈ ਉਹਦੇ ਵਿੱਚ ਸ਼ਾਮਲ ਹੋ ਕੇ ਸਹਿਯੋਗ ਕਰਕੇ ਸਭ ਦੇ ਨਾਲ ਪੰਜਾਬ ਪੱਧਰ ਤੇ ਤੇ ਕੇਂਦਰ ਪੱਧਰ ਤੇ ਪੂਰੇ ਭਾਰਤ ਪੱਧਰ ਤੇ ਅਸੀਂ ਇਹਨੂੰ ਮਨਰੇਗਾ ਨੂੰ ਘਰ ਘਰ ਤੱਕ ਲੈ ਕੇ ਜਾ ਰਹੇ ਆ ਜਾਗਰੂਕ ਕਰ ਰਹੇ ਆ ਲੋਕਾਂ ਨੂੰ ਜਾਗਰੂਕ ਕਰਕੇ ਉਹਦੇ ਚ ਇਹਨਾਂ ਨੂੰ ਲੈ ਕੇ ਆਉਣਾ ਤੇ ਸੜਕਾਂ ਤੇ ਉਤਰਾ ਜਿੰਨਾ ਚਿਰ ਬਹਾਲ ਨਹੀਂ ਹੁੰਦਾ ਸਾਡੀ ਮੇਨ ਮੰਗ ਇਹ ਜਿਹੜਾ ਮਨਰੇਗਾ ਕਾਨੂੰਨ ਹੈ ਬਹਾਲ ਕੀਤਾ ਜਾਵੇ ਜੀ ਰਾਮ ਜੀ ਹੈ ਜਿਹੜਾ ਇਹ ਵਾਪਸ ਲਿਆ ਜਾਵੇ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ